ਗੁਰੂ ਪਿਆਰਿਓ, ਅਕਸਰ ਹੀ ਆਪਾਂ ਆਪਣੇ ਮਨ ਦੇ ਵਿੱਚ ਸੋਚਦੇ ਹਾਂ ਕਿ ਰੱਬ ਦੀ ਜਿਹੜੀ ਮਿਹਰ ਆ, rab di kirpa ਕਿਸੇ ਜੀਆਂ ਤੇ ਬਾਹਲੀ ਆ, ਕਿਸੇ ਜੀਆਂ ਉੱਤੇ ਥੋੜ੍ਹੀ ਆ। ਤੇ ਕੇਵਲ ਲੋਕਾਂ ਦੇ ਕਹਿਣ ਦੀ ਗੱਲ ਹੀ ਨਹੀਂ, ਇਹ ਅਸਲ ਦੇ ਵਿੱਚ ਗੁਰੂ ਪਾਤਸ਼ਾਹ ਜੀ ਗੁਰੂ ਅਮਰਦਾਸ ਜੀ ਮਹਾਰਾਜ ਵੀ ਬਾਣੀ ਵਿੱਚ ਫਰਮਾਉਂਦੇ ਆ, ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੈ ਥੋੜੀ ਕਿਸੈ ਹੈ ਘਣੇਰੀ। ਹੇ ਵਾਹਿਗੁਰੂ, ਸਾਰਿਆਂ ਉੱਤੇ ਤੇਰੀ ਰਹਿਮਤ ਆ, ਰਹਿਮਤ ਤੋਂ ਬਿਨਾਂ ਤਾਂ ਕੁਝ ਹੋ ਨਹੀਂ ਸਕਦਾ, ਪਰ ਕਈਆਂ ਤੇ ਬਾਹਲੀ ਜ਼ਿਆਦਾ ਹੈ, ਕਈਆਂ ਉੱਤੇ ਬਾਹਲੀ ਘੱਟ ਆ। ਇਹ ਸਭ ਕੁਝ ਕਿਉਂ ਹੋ ਜਾਂਦਾ? ਆਓ ਆਪਾਂ ਇਹਨਾਂ ਨੂੰ ਸਮਝਣ ਦਾ ਯਤਨ ਕਰੀਏ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗਾਥਾ ਆਪ ਜੀ ਸਰਵਣ ਕਰੋ। ਅਸਲ ਦੇ ਵਿੱਚ ਕੋਈ ਮਰਾਸੀ ਸੀਗਾ, ਉਹਦੀ ਇੱਕ ਕਹਾਣੀ ਆ ਮਹਾਂਪੁਰਖਾਂ ਨੇ ਲਿਖੀ ਹੋਈ ਵੀ ਉਹ ਭੁੱਲ ਕੇ ਨਾ ਇੱਕ ਵਾਰੀ ਮਸੀਤ ਵਿੱਚ ਜਾ ਵੜਿਆ। ਅੱਗੇ ਪੰਜ ਨਮਾਜ਼ੀ ਮੌਜੂਦ ਸੀਗੇ। ਉਹਨਾਂ ਨੇ ਕਿਹਾ ਵੀ ਆਓ, ਇਹ ਜਿਹੜਾ ਵੁਜੂ ਆ ਇਹ ਸਾਜਣਾ ਕਰੋ, ਪੰਜ ਇਸ਼ਨਾਨਾ ਕਰ ਲਓ, ਭਾਵ ਕੀ ਨਮਾਜ਼ ਪੜ੍ਹ ਲਓ। ਮਰਾਸੀ ਕਹਿੰਦਾ ਵੀ ਨਮਾਜ਼ ਪੜ੍ਹ ਕੇ ਕੀ ਫਾਇਦਾ ਹੁੰਦਾ? ਉਹਨਾਂ ਨੇ ਕਿਹਾ ਨਮਾਜ਼ ਪੜ੍ਹਨ ਦੇ ਨਾਲ ਚਿਹਰੇ ਤੇ ਖੁਦਾ ਦਾ ਨੂਰ ਆਉਂਦਾ। ਕਹਿੰਦਾ ਅੱਛਾ ਠੀਕ ਆ, ਫਿਰ ਤਾਂ ਚਲੋ ਕੋਈ ਗੱਲ ਨਹੀਂ, ਪਰ ਹੁਣ ਤਾਂ ਮੈਨੂੰ ਕੰਮ ਆ, ਘਰ ਜਾ ਕੇ ਮੈਂ ਜ਼ਰੂਰ ਨਮਾਜ਼ ਪੜ੍ਹੂੰਗਾ। ਉਹ ਪੰਜੇ ਆਦਮੀ ਜਿਹੜੇ ਸੀਗੇ ਨਮਾਜ਼ ਪੜ੍ਹਨ 'ਚ ਲੱਗ ਗਏ ਆ, ਇਹ ਘਰੇ ਆ ਗਿਆ। ਜਦੋਂ ਪਿਛਲੀ ਰਾਤ ਨੂੰ ਉੱਠਿਆ, ਸੋਚਦਾ ਕਿ ਜੇ ਪਾਣੀ ਦੇ ਨਾਲ ਉਜੂ ਕੀਤਾ ਵੀ ਪੰਜ ਇਸ਼ਨਾਨਾ ਕਰ ਲਿਆ ਤਾਂ ਉਹ ਜਿਹੜਾ ਨਸ਼ਾ ਕੀਤਾ ਹੋਇਆ ਟੁੱਟ ਜਾਵੇਗਾ, ਕਿਉਂਕਿ ਨਸ਼ਾ ਪੀਣ ਦੀ ਇਹਨਾਂ ਨੂੰ ਆਦਤ ਪਈ ਹੋਈ ਸੀਗੀ। ਤੇ ਜਿਹੜੇ ਵੀ ਲੋਕ ਆ ਉਹ ਨਸ਼ਾ ਕਰਨ ਤੋਂ ਬਿਨਾਂ ਆਪਾਂ ਜਾਣਦੇ ਆ ਰਹਿ ਨਹੀਂ ਸਕਦੇ ਸਾਧ ਸੰਗਤ ਜੀ। ਇਸ ਤਰ੍ਹਾਂ ਫਿਰ ਇਹ ਸੋਚੀ ਗਿਆ ਵੀ ਕੀ ਕਰਾਂ, ਪੰਜ ਇਸ਼ਨਾਨਾ ਕਰਨਾ ਬਹੁਤ ਜ਼ਰੂਰੀ ਆ ਜੇ ਨਮਾਜ਼ ਪੜ੍ਹਨੀ ਆ, ਉਜੂ ਸਾਜਣਾ ਬਹੁਤ ਜ਼ਰੂਰੀ ਆ। ਸੋਚ ਸੋਚ ਕੇ ਕਹਿਣ ਲੱਗਾ ਚਲੋ ਇਉਂ ਕਰਦੇ ਆ, ਮਿੱਟੀ ਦਾ ਪੰਜ ਇਸ਼ਨਾਨਾ ਕਰ ਲੈਂਦੇ ਆ। ਇਹ ਸੋਚ ਕੇ ਹਨੇਰੇ ਦੇ ਵਿੱਚ ਜ਼ਮੀਨ ਤੇ ਹੱਥ ਮਾਰ ਮਾਰ ਕੇ ਮੂੰਹ ਤੇ ਫੇਰ ਲਏ। ਰਾਤ ਨੂੰ ਕਿਤੇ ਤਵਾ ਹੇਠਾਂ ਮੂਧਾ ਪਿਆ ਰਹਿ ਗਿਆ ਸੀਗਾ, ਹੱਥ ਤਵੇ ਤੇ ਵੱਜੇ ਆ। ਬੜੇ ਪ੍ਰੇਮ ਦੇ ਨਾਲ ਉਹ ਆਪਦਾ ਸੋਚਿਆ ਵੀ ਪੰਜ ਇਸ਼ਨਾਨਾ ਮਿੱਟੀ ਦਾ ਕਰ ਲਿਆ, ਮਿੱਟੀ ਦਾ ਇਸ਼ਨਾਨ ਕਰਕੇ ਭਾਵ ਨਮਾਜ਼ ਪੜ੍ਹ ਲਈ ਆ। ਜਦੋਂ ਦਿਨ ਚੜ੍ਹਿਆ ਤੇ ਘਰ ਵਾਲੀ ਨੂੰ ਪੁੱਛਦਾ, ਭਾਗਵਾਨੇ ਭਲੀਏ ਲੋਕੇ ਦੇਖ ਚਿਹਰੇ ਤੇ ਨੂਰ ਆਇਆ ਹੈ? ਉਹ ਕਹਿੰਦੀ ਜੇ ਤਾਂ ਨੂਰ ਦਾ ਰੰਗ ਕਾਲਾ ਤਾਂ ਤੇ ਘਟਾ ਬੰਨ੍ਹ ਕੇ ਆਇਆ ਵੀ ਆ ਗਿਆ, ਬਹੁਤ ਆ ਗਿਆ। ਵੀ ਜੇ ਤੈਨੂੰ ਲੱਗਦਾ ਵੀ ਨੂਰ ਦਾ ਰੰਗ ਕਾਲਾ, ਤੇ ਜੇ ਕਹਿੰਦੀ ਨੂਰ ਗੋਰਾ ਜਾਂ ਉਹਦਾ ਕੋਈ ਹੋਰ ਰੰਗ ਆ, ਤਾਂ ਜੋ ਪਹਿਲਾਂ ਸੀਗਾ ਉਹ ਵੀ ਨਹੀਂ ਕਿਤੇ ਰਿਹਾ। ਮਾੜਾ ਮੋਟਾ ਜਿਹੜਾ ਤੇਰੇ ਚਿਹਰੇ ਤੇ ਪਹਿਲਾਂ ਨੂਰ ਸੀਗਾ ਨਾ, ਉਹ ਵੀ ਨਹੀਂ ਹੁਣ ਹੈਗਾ। ਅਸਲ ਵਿੱਚ ਇਹ ਗਾਥਾ ਮੈਂ ਇੱਥੇ ਕਿਉਂ ਕਹੀ ਆ, ਇਹ ਹਾਲ ਸਾਡਾ ਵਾ।
ਅਸੀਂ ਨਾਮ ਲੈ ਕੇ ਕਮਾਈ ਤਾਂ ਕਰਦੇ ਨਹੀਂ ਤੇ ਕਹਿੰਦੇ ਆ ਸਾਡੀ ਰੂਹ ਖੰਡਾਂ ਬ੍ਰਹਿਮੰਡਾਂ ਤੱਕ ਪਹੁੰਚ ਜਾਵੇ, ਸਾਡਾ ਮਨ ਟਿਕ ਜਾਵੇ। ਜਿਹੜਾ ਗੁਰੂ ਤੋਂ ਨਾਮ ਮਿਲਿਆ ਹੋਇਆ ਉਹ ਰੱਖ ਛੱਡਿਆ ਅਸੀਂ, ਵਾਹਿਗੁਰੂ ਮੰਤਰ, ਗੁਰ ਮੰਤਰ, ਮੂਲ ਮੰਤਰ, ਫਾਇਦਾ ਉਹਦਾ ਕੀ ਆ ਫਿਰ ਜੇ ਲੈ ਕੇ ਰੱਖ ਲਿਆ? ਗੁਰੂ ਨੇ ਸਾਨੂੰ ਨਾਮ ਦੇ ਦਿੱਤਾ। ਜਿਸ ਤਰ੍ਹਾਂ ਕਿਸੇ ਘੁਮਿਆਰ ਨੂੰ ਹੀਰਾ ਲੱਭ ਗਿਆ, ਉਹਨੇ ਖੋਤੇ ਦੇ ਗਲ ਤੇ ਬੰਨ੍ਹ ਦਿੱਤਾ, ਕਦਰ ਨਾ ਕੀਤੀ, ਫਿਰ ਇਹਨਾਂ ਚੀਜ਼ਾਂ ਦਾ ਫਾਇਦਾ ਕੀ ਆ? ਇਸ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਦੇਖੋ ਜੀ ਅਸਲ ਵਿੱਚ ਗੱਲ ਇਹ ਆ, ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਸਭਨਾ ਉੱਪਰ ਨਜ਼ਰ ਪ੍ਰਭ ਤੇਰੀ, ਵਾਹਿਗੁਰੂ ਦੀ ਮਿਹਰ ਦੀ ਨਿਗਾਹ ਸਾਰਿਆਂ ਤੇ ਹੀ ਆ, ਪਰ ਕਿਸੇ ਥੋੜੀ ਕਿਸੇ ਹੈ ਘਣੇਰੀ, ਕਈਆਂ ਤੇ ਬਹੁਤੀ ਆ ਤੇ ਕਈਆਂ ਤੇ ਘੱਟ ਆ, ਪਰ ਤੁਝ ਤੇ ਬਾਹਰ ਕਿਛੂ ਨਾ ਹੋਵੈ, ਗੁਰਮੁਖ ਸੋਝੀ ਪਾਵਣਿਆ। ਤੇਰੇ ਤੋਂ ਬਿਨਾਂ, ਤੇਰੀ ਮਿਹਰ ਦੀ ਨਿਗਾਹ ਤੋਂ ਬਿਨਾਂ ਬੰਦੇ ਨੂੰ ਕੁਝ ਨਹੀਂ ਪ੍ਰਾਪਤ ਹੁੰਦਾ, ਕਦੇ ਵੀ ਕੁਝ ਵੀ ਮਿਲਦਾ ਹੀ ਨਹੀਂ। ਪਰ ਇਹ ਸਮਝ ਕਿਹਨੂੰ ਪੈਂਦੀ ਆ? ਜਿਹੜਾ ਗੁਰੂ ਦੀ ਸ਼ਰਨ ਪੈਂਦਾ। ਜਿਹੜਾ ਗੁਰੂ ਦੀ ਸ਼ਰਨ ਹੀ ਨਹੀਂ ਪਿਆ, ਬਿਨ ਸਤਿਗੁਰ ਸੇਵੇ ਕੋਈ ਨਾ ਪਾਵੇ, ਗੁਰ ਕਿਰਪਾ ਤੇ ਪਾਵਣਿਆ। ਜੋ ਵੀ ਮਿਲਣਾ ਉਹ ਗੁਰੂ ਦੀ ਕਿਰਪਾ ਦੁਆਰਾ ਮਿਲਣਾ। ਤਾਂ ਉਹ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਜੀਵਨ ਵਿੱਚ ਇੱਕ ਬਹੁਤ ਸੁੰਦਰ ਕਥਾ ਆਉਂਦੀ ਆ, ਉਹਨਾਂ ਦੀ ਆਪਣੀ ਹੀ ਘਟਨਾ। ਜਦੋਂ ਬਾਬਾ ਈਸ਼ਰ ਸਿੰਘ ਜੀ ਦੀ ਮੁਲਾਕਾਤ ਇੱਕ ਡਾਕਟਰ ਨਾਲ ਹੋਈ। ਡਾਕਟਰਾਂ ਦੀ ਸੋਚਣੀ ਕਈ ਵਾਰ ਕਿਸ ਤਰ੍ਹਾਂ ਦੀ ਹੁੰਦੀ ਆ, ਤਾਂ ਆਓ ਉਹ ਵੀ ਤੁਹਾਨੂੰ ਪਤਾ ਲੱਗ ਜਾਵੇਗਾ, ਕਿਉਂਕਿ ਅਕਸਰ ਹੀ ਆਪਾਂ ਡਾਕਟਰਾਂ ਕੋਲ ਜਾਂਦੇ ਰਹਿੰਦੇ ਹਾਂ। ਅਰਦਾਸ ਆਪਾਂ ਵੀ ਕਹਿੰਦੇ ਸਾਡੀ ਪੂਰੀ ਨਹੀਂ ਹੁੰਦੀ, ਤਾਂ ਉਹਦੇ ਵੀ ਬੜੇ ਸਵਾਲ ਸੀਗੇ। ਤਾਂ ਮਹਾਂਪੁਰਖਾਂ ਦੇ ਬਚਨਾਂ ਦੁਆਰਾ ਕਿਵੇਂ ਉਹਦੀ ਜ਼ਿੰਦਗੀ ਬਦਲੀ, ਆਓ ਇਹਨੂੰ ਸਮਝਣ ਦਾ ਯਤਨ ਕਰੀਏ। ਇੱਕ ਵਾਰ ਕੀ ਹੋਇਆ, ਮਹਾਂਪੁਰਖਾਂ ਨੇ ਸਮਾਜ ਭਲਾਈ ਦੇ ਕਾਰਜ ਵੀ ਬੜੇ ਕੀਤੇ ਆ। ਜਿਹੜੀ ਸੜਕ ਪਿੰਡ ਝੋਰੜਾਂ ਤੋਂ ਬੱਸੀਆਂ ਨੂੰ ਜਾਂਦੀ ਸੀ, ਇਹ ਪੱਕੀ ਬਣਨੀ ਸੀਗੀ ਤੇ ਬਾਬਾ ਈਸ਼ਰ ਸਿੰਘ ਜੀ ਇਹ ਸੜਕ ਤੇ ਮਿੱਟੀ ਪਵਾ ਰਹੇ ਸੀ ਵੀ ਸੰਗਤ ਇੱਥੇ ਆਉਂਦੀ ਆ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਮੁਸ਼ਕਲ ਨਾ ਹੋਵੇ। ਬੱਸੀਆਂ ਪਿੰਡ ਦੇ ਕੋਲ ਇਹ ਥਾਂ ਬਹੁਤ ਨੀਵਾਂ ਸੀਗਾ, ਇੱਥੇ ਬਾਹਲੀ ਮਿੱਟੀ ਪੈਣੀ ਸੀਗੀ। ਇੱਕ ਦਿਨ ਪਿੰਡਾਂ ਤੋਂ ਸੰਗਤਾਂ ਆਈਆਂ, ਉਹਨਾਂ ਨੇ ਸੇਵਾ ਕੀਤੀ, ਮਿੱਟੀ ਪਾਉਣੀ ਸ਼ੁਰੂ ਕੀਤੀ। ਪਿੰਡ ਡੱਲੇ ਤੋਂ ਇੱਕ ਡਾਕਟਰ ਆਇਆ, ਉਹ ਬਾਬਾ ਜੀ ਨੂੰ ਮੱਥਾ ਟੇਕਿਆ ਉਹਨੇ। ਬਾਬਾ ਜੀ ਨੇ ਉਹਨੂੰ ਵੀ ਕਹਿ ਦਿੱਤਾ ਕਿ ਭਾਈ ਕੱਲ੍ਹ ਨੂੰ ਚੰਗੀ ਸੰਗਤ ਲੈ ਕੇ ਆਇਓ, ਮਿੱਟੀ ਪਾਉਣੀ ਆ, ਸੇਵਾਦਾਰਾਂ ਦੀ ਜ਼ਰੂਰਤ ਆ। ਤਾਂ ਉਸ ਵਕਤ ਫਿਰ ਸਰਦਾਰ ਗੁਰਬਖਸ਼ ਸਿੰਘ ਜੀ ਅਗਲੇ ਦਿਨ 2 ਟਰਾਲੀਆਂ ਸੰਗਤ ਦੀਆਂ ਭਰ ਕੇ ਲੈ ਕੇ ਆਏ। ਸਾਰਾ ਦਿਨ ਉਹ ਸੜਕ ਤੇ ਜ਼ੋਰ ਲਾ ਕੇ, ਕਿਉਂਕਿ ਜ਼ੋਰ ਦਾ ਕੰਮ ਸੀਗਾ, ਮਿੱਟੀ ਪਾਉਂਦੇ ਰਹੇ। ਜਦੋਂ ਸ਼ਾਮ ਨੂੰ ਸੰਗਤ ਨੇ ਆਗਿਆ ਮੰਗੀ ਆ, ਇੱਕ ਪਾਸੇ ਤੋਂ ਪਿੰਡ ਮੱਲੇ ਦੇ ਭਾਈ ਹਿੰਮਤ ਸਿੰਘ ਜੀ, ਸੁਦਾਗਰ ਸਿੰਘ ਪਟਵਾਰੀ ਨੇ ਆ ਕੇ ਮੱਥਾ ਟੇਕਿਆ ਤੇ ਆਗਿਆ ਮੰਗੀ। ਬਾਬਾ ਜੀ ਕਹਿਣ ਲੱਗੇ ਵੀ ਵਾਹ ਜਵਾਨੋ, ਮੱਲੇ ਵਾਲਿਓ, ਅੱਜ ਤਾਂ ਤੁਸੀਂ ਸੇਵਾ ਵਾਲੀ ਕਮਾਲ ਹੀ ਕਰ ਦਿੱਤੀ, ਮੱਲੇ ਪਿੰਡ ਦੀ ਸੰਗਤ ਨੇ ਇੰਨੀ ਸੇਵਾ ਕੀਤੀ ਆ। ਤਾਂ ਉਹ ਬਹੁਤ ਖੁਸ਼ ਹੋਏ।
ਕੋਲ ਜਿਹੜਾ ਡਾਕਟਰ ਸੀਗਾ ਗੁਰਬਖਸ਼ ਸਿੰਘ ਤੇ ਉਹਦੇ ਨਾਲ ਦੇ ਜਿਹੜੇ ਸੰਗੀ ਸਾਥੀ ਆਏ ਸੀਗੇ, ਬੜੇ ਉਦਾਸ ਹੋ ਗਏ। ਕਹਿਣ ਲੱਗੇ, ਅਸੀਂ ਸਾਰੀ ਰਾਤ ਦੇ ਸੁੱਤੇ ਨਹੀਂ, ਸੰਗਤ ਨੂੰ ਤਿਆਰ ਕਰਦੇ ਰਹੇ, ਸਾਰਾ ਦਿਨ ਜ਼ੋਰ ਲਾ ਕੇ ਮਿੱਟੀ ਪਾਉਂਦੇ ਰਹੇ ਆ ਸੜਕ ਤੇ, ਤੇ ਸ਼ਾਬਾਸ਼ ਲੈ ਗਏ ਆਹ ਜਿਹੜੇ ਮੱਲੇ ਪਿੰਡ ਵਾਲੇ ਆ ਸੰਤਾਂ ਤੋਂ, ਵੀ ਇਹ ਹਿੰਮਤ ਸਿੰਘ ਹੋਰਾਂ ਦੇ ਬੰਦੇ ਜਿਹੜੇ ਆ ਵੀ ਇਹ ਵਾਹ ਵਾਹ ਖੱਟ ਗਏ ਆ, ਸਾਨੂੰ ਕੁਝ ਮਿਲਿਆ ਨਹੀਂ। ਇਸ ਤਰ੍ਹਾਂ ਸੰਗਤ ਨੂੰ ਭਾਵ ਕਿ ਉੱਥੇ ਸੇਵਾ ਕਰਕੇ ਖੁਸ਼ੀ ਨਹੀਂ ਮਿਲੀ। ਜਦੋਂ ਉਦਾਸ ਹੋ ਕੇ ਟਰਾਲੀਆਂ ਵਿੱਚ ਬੈਠਣ ਲੱਗੇ ਆ ਤਾਂ ਉਧਰੋਂ ਬਾਬਾ ਜੀ ਆਪਣੀ ਗੱਡੀ ਵਿੱਚ ਬਿਰਾਜ ਕੇ ਝੋਰੜਾਂ ਨੂੰ ਜਦੋਂ ਜਾਣ ਲੱਗੇ ਆ ਤਾਂ ਗੱਡੀ ਨੇ ਪਿੰਡ ਬੱਸੀਆਂ ਕੋਲੋਂ ਦੀ ਲੰਘਣਾ ਸੀਗਾ। ਇੱਕ ਦੋ ਸੰਗੀਆਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਵੀ ਤੁਸੀਂ ਇੱਥੇ ਪ੍ਰਸ਼ਾਦਾ ਪਾਣੀ ਛਕ ਕੇ ਜਾਇਓ। ਬਾਬਾ ਜੀ ਗੱਡੀ 'ਚੋਂ ਉਤਰ ਕੇ ਜਲ ਪਾਣੀ ਛਕਣ ਲੱਗੇ ਆ। ਪਿੱਛੋਂ ਪਿੰਡ ਡੱਲੇ ਵਾਲੀ ਸੰਗਤ ਵੀ ਆ ਗਈ। ਬਾਬਾ ਜੀ ਨੇ ਹੁਕਮ ਕੀਤਾ ਵੀ ਟਰਾਲੀ ਵਾਲੀਆਂ ਸੰਗਤਾਂ ਜਿਹੜੀਆਂ ਜਾ ਰਹੀਆਂ ਇਹਨਾਂ ਨੂੰ ਕਹਿ ਦਿਓ ਜਾਣਾ ਨਹੀਂ, ਰੁਕ ਜਾਓ। ਰੋਕ ਕੇ ਉਹਨਾਂ ਨੂੰ ਉਤਾਰਿਆ ਕਿ ਤੁਹਾਨੂੰ ਬਾਬਾ ਜੀ ਬੁਲਾਉਂਦੇ ਆ। ਸੰਗਤ ਬਾਬਾ ਜੀ ਕੋਲ ਜਦੋਂ ਉਦਾਸ ਜਿਹੀ ਹੋ ਕੇ ਆ ਗਈ, ਮਹਾਂਪੁਰਖ ਕਹਿਣ ਲੱਗੇ, ਭਾਈ ਆਓ ਨੇੜੇ ਬੈਠੋ। ਡਾਕਟਰ ਜਿਹੜਾ ਸੀ ਗੁਰਬਖਸ਼ ਸਿੰਘ, ਉਹਨੇ ਮੱਥਾ ਟੇਕ ਕੇ ਸਿਰ ਉੱਪਰ ਚੁੱਕਿਆ ਤਾਂ ਮਹਾਂਪੁਰਖ ਹੱਸ ਪਏ। ਕਹਿਣ ਲੱਗੇ, ਵਾਹ ਵੀ ਵਾਹ ਡਾਕਟਰਾ, ਕਮਾਲ ਤਾਂ ਮਿੱਟੀ ਪਾਉਣ ਵਾਲੇ ਦੀ ਮੱਲਿਆਂ ਨੇ ਕੀਤੀ ਆ, ਪਰ ਜਿਹੜੀ ਕਮਾਲ ਤੁਸੀਂ ਕੀਤੀ ਆ ਇਹਦਾ ਵੀ ਕੋਈ ਅੰਤ ਨਹੀਂ। ਤੁਸੀਂ ਤਾਂ ਪਹਿਲੇ ਨੰਬਰ ਤੇ ਰਹੇ ਹੋ, ਸ਼ਾਬਾਸ਼, ਤੁਸੀਂ ਬਹੁਤ ਸੋਹਣਾ ਉਪਰਾਲਾ ਕੀਤਾ। ਦੋ ਟਰਾਲੀਆਂ ਸੰਗਤ ਦੀਆਂ ਭਰ ਕੇ ਲੈ ਕੇ ਆਏ, ਸਾਰਾ ਦਿਨ ਜ਼ੋਰ ਲਾ ਕੇ ਸੇਵਾ ਕੀਤੀ ਆ, ਜਲ ਪਾਣੀ ਛਕਣਾ ਤਾਂ ਛਕ ਲਓ। ਇਹ ਬਚਨ ਸੁਣ ਕੇ ਸਾਰੀ ਸੰਗਤ ਖੁਸ਼ ਹੋ ਗਈ, ਕਿਉਂਕਿ ਜਦੋਂ ਚੰਗੇ ਕੰਮਾਂ ਦੀ ਆਪਾਂ ਨੂੰ ਐਂ ਹੁੰਦਾ ਵੀ ਸ਼ਾਬਾਸ਼ ਨਹੀਂ ਮਿਲਦੀ, ਆਪਾਂ ਅੱਕ ਜੇ ਜਾਂਦੇ ਹਾਂ। ਤਾਂ ਬਾਬਾ ਜੀ ਕਹਿਣ ਲੱਗੇ, ਫਿਰ ਭਾਈ ਇਸ ਤਰ੍ਹਾਂ ਬਹੁਤ ਚੰਗਾ ਕੰਮ ਕੀਤਾ। ਕਹਿਣ ਲੱਗੇ, ਹੁਣ ਸਾਡਾ ਥਕੇਵਾਂ ਲਹਿ ਗਿਆ ਵੀ ਮਹਾਂਪੁਰਖੋ ਤੁਹਾਡੀ ਪ੍ਰਸੰਨਤਾ ਮਿਲ ਗਈ, ਅਸੀਂ ਤਾਂ ਉਦਾਸ ਹੋ ਗਏ ਸੀਗੇ। ਫੇਰ ਬਾਬਾ ਜੀ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਉਦਾਸ ਕਿਉਂ ਹੋਣਾ? ਬਾਬਾ ਨਾਨਕ ਸਿੰਘ ਜੀ ਕਹਿੰਦੇ ਹੁੰਦੇ ਸੀ ਵੀ ਬੰਦੇ ਦੇ ਹੱਥੋਂ ਮਾਇਆ ਗਈ ਕੁਝ ਨਹੀਂ ਗਿਆ, ਸਮਝ ਲਓ ਵੀ ਕੁਝ ਖਾਸ ਨਹੀਂ ਗਿਆ, ਸਿਹਤ ਗਈ ਕੁਝ ਕੁਝ ਗਿਆ, ਜੇ ਗੁਰੂ ਤੋਂ ਸ਼ਰਧਾ ਗਈ ਸਮਝ ਲਓ ਸਭ ਕੁਝ ਗਿਆ। ਵੀ ਤੁਸੀਂ ਗੁਰੂ ਘਰੇ ਆਏ ਹੋ, ਗੁਰੂ ਨੂੰ ਸਮਰਪਿਤ ਹੋ ਕੇ ਆਏ ਹੋ, ਸੰਗਤ ਰੂਪ ਹੋ ਕੇ ਆਏ ਹੋ, ਤੇ ਫਿਰ ਖਾਲੀ ਕਿਉਂ ਜਾਣ ਦੇਣਾ ਸੀ ਤੁਹਾਨੂੰ ਗੁਰੂ ਨੇ? ਗੁਰੂ ਕਦੇ ਖਾਲੀ ਨਹੀਂ ਜਾਣ ਦਿੰਦਾ। ਸੇਵਾ ਦਾ ਫਲ ਤਾਂ ਜ਼ਰੂਰ ਮਿਲਦਾ ਹੀ ਆ। ਗੁਰਬਾਣੀ ਵੀ ਦੱਸਦੀ ਆ, ਨਾਨਕ ਪ੍ਰਭ ਅਬਿਨਾਸੀ ਤਾ ਕੀ ਸੇਵ ਨਾ ਬਿਰਥੀ ਜਾਸੀ। ਵਾਹਿਗੁਰੂ ਪਰਮੇਸ਼ਰ ਦੀ ਕੀਤੀ ਸੇਵਾ ਕਦੇ ਵੀ ਖਾਲੀ ਨਹੀਂ ਜਾਂਦੀ। ਇਹ ਬਚਨ ਕਰਕੇ ਸੰਗਤ ਨੂੰ ਨਿਹਾਲ ਕੀਤਾ। ਸਾਰੀ ਸੰਗਤ ਖੁਸ਼ੀ-ਖੁਸ਼ੀ ਪਿੰਡ ਡੱਲੇ ਪਹੁੰਚੀ ਆ। ਇੱਕ ਵਾਰ ਇਹੀ ਡਾਕਟਰ ਬਾਬਾ ਜੀ ਦੇ ਦਰਸ਼ਨ ਕਰਨ ਆਇਆ।
ਬਾਬਾ ਜੀ ਬਚਨ ਕਰਦੇ ਕਰਦੇ ਕਹਿਣ ਲੱਗੇ, ਭਾਈ ਨਿੱਤ ਤੂੰ ਅਰਦਾਸ ਕਰਦਾ ਹੁੰਨਾ, ਤੇ ਨਾਲ ਹੀ ਕਹਿੰਦੇ ਤੂੰ ਤਾਂ ਡਾਕਟਰ ਜੋ ਹੋਇਆ, ਇਹੀ ਅਰਦਾਸ ਕਰਦਾ ਹੋਵੇਂਗਾ, ਮੈਨੂੰ ਲੱਗਦਾ ਵੀ ਜ਼ਿਆਦਾ ਲੋਕ ਬਿਮਾਰ ਹੋਣ ਤੇ ਮੇਰਾ ਕੰਮ ਚੰਗਾ ਚੱਲੇ। ਇਹ ਹੱਸ ਕੇ ਕਹਿੰਦਾ ਜੀ ਤੁਹਾਡਾ ਬਚਨ ਸੱਚ ਆ, ਸੱਚੀ ਗੱਲ ਆ ਵੀ ਜੇ ਸਾਡੇ ਕੋਲ ਬਿਮਾਰ ਆਉਣਗੇ ਤਾਂ ਹੀ ਸਾਡਾ ਕੰਮ ਚੱਲੂਗਾ, ਚਾਰ ਪੈਸੇ ਬਣਨਗੇ। ਪਰ ਮਹਾਂਪੁਰਖਾਂ ਨੇ ਇਹਨੂੰ ਉਦੋਂ ਫਿਰ ਰੋਕਿਆ, ਕਹਿਣ ਲੱਗੇ ਨਹੀਂ ਭਾਈ ਡਾਕਟਰ ਜੀ, ਅਰਦਾਸ ਤਾਂ ਸਰਬੱਤ ਦੇ ਭਲੇ ਦੀ ਕਰੀਦੀ ਹੁੰਦੀ ਆ, ਪਰ ਤੁਸੀਂ ਤਾਂ ਇਹਦੇ ਵਿੱਚ ਬੁਰੇ ਦੀ ਕਰਦੇ ਹੋ, ਇਹ ਨਹੀਂ ਕਰਨੀ ਚਾਹੀਦੀ। ਡਾਕਟਰ ਕਹਿਣ ਲੱਗਾ ਜੀ ਫਿਰ ਮੈਨੂੰ ਸੁਮੱਤ ਬਖਸ਼ੋ, ਦੱਸੋ ਮੈਂ ਕਿਵੇਂ ਅਰਦਾਸ ਕਰਾਂ, ਕਿਉਂਕਿ ਮੈਨੂੰ ਅਰਦਾਸ ਵਿੱਚ ਕਹਿਣਾ ਪੈਂਦਾ ਮੇਰਾ ਕਾਰੋਬਾਰ ਚੱਲੇ, ਕਾਰੋਬਾਰ ਤਾਂ ਹੀ ਚੱਲੂ ਜੇ ਲੋਕ ਬਿਮਾਰ ਹੋਣਗੇ। ਬਾਬਾ ਜੀ ਕਹਿਣ ਲੱਗੇ ਮੈਂ ਤੈਨੂੰ ਵਿਧੀ ਦੱਸਦਾ, ਇਹ ਅਰਦਾਸ ਕਰਿਆ ਕਰ, ਸੱਚੇ ਪਾਤਸ਼ਾਹ ਜੀ ਜਿਹੜਾ ਵੀ ਮਰੀਜ਼ ਮੇਰੇ ਕੋਲ ਆਵੇ ਉਹ ਰਾਜੀ ਹੋ ਕੇ ਜਾਵੇ। ਜਿਹੜਾ ਰਾਜੀ ਹੋ ਕੇ ਜਾਵੇਗਾ ਉਹ ਆਪ ਚਾਰ ਲੋਕਾਂ ਨੂੰ ਜਾ ਕੇ ਦੱਸੂਗਾ ਵੀ ਇਹ ਡਾਕਟਰ ਚੰਗਾ, ਇਹਦੀ ਦਵਾਈ ਬੜੀ ਕੰਮ ਕਰਦੀ ਹੈ, ਫਿਰ ਤੇਰਾ ਕੰਮ ਆਪੇ ਚੰਗਾ ਚੱਲਣਾ। ਡਾਕਟਰ ਨੇ ਸੱਤ ਬਚਨ ਕਹਿ ਕੇ ਇਹੀ ਅਰਦਾਸ ਸ਼ੁਰੂ ਕਰ ਦਿੱਤੀ ਤੇ ਇਹਦਾ ਕੰਮ ਬਹੁਤ ਵਧੀਆ ਚੱਲਣ ਲੱਗ ਗਿਆ। ਇਸ ਤਰ੍ਹਾਂ ਕਹਿਣ ਦਾ ਭਾਵ ਵੀ ਮਹਾਂਪੁਰਖ ਜਿਹੜੇ ਹੁੰਦੇ ਆ ਉਹ ਸਾਰਿਆਂ ਨੂੰ ਚੰਗਾ ਉਪਦੇਸ਼ ਦਿੰਦੇ ਆ। ਉਹ ਕਹਿੰਦੇ ਹੁੰਦੇ ਆ ਕਿ ਗੁਰੂ ਅੱਗੇ ਅਰਦਾਸ ਕਰੋ, ਤਾਂ ਗੁਰੂ ਅੱਗੇ ਅਰਦਾਸ ਇਸ ਤਰ੍ਹਾਂ ਕਰਨੀ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਨੀਵੇਂ ਹੋਣਾ। ਤੇ ਕਈ ਵਾਰੀ ਸਾਡੇ ਮਨ ਦੇ ਵਿੱਚ ਇਹ ਵੀ ਚੀਜ਼ ਆਉਂਦੀ ਆ ਵੀ ਅਸੀਂ ਰੱਬ ਅੱਗੇ ਅਰਦਾਸ ਕੀਤੀ ਸੀ, ਸਾਡੀ ਅਰਦਾਸ ਪੂਰੀ ਕਿਉਂ ਨਹੀਂ ਹੋਈ? ਮਹਾਂਪੁਰਖ ਕਹਿੰਦੇ ਆ ਵੀ ਜਦੋਂ ਬੰਦਾ ਕਹਿੰਦਾ ਵੀ ਉਹਦੀ ਅਰਦਾਸ ਪੂਰੀ ਨਹੀਂ ਹੋਈ ਗੁਰੂ ਅੱਗੇ, ਉਹ ਇਹ ਕਦੇ ਨਹੀਂ ਸੋਚਦਾ ਵੀ ਉਹਦੀ ਕੀਤੀ ਅਰਦਾਸ ਠੀਕ ਆ ਜਾਂ ਗਲਤ। ਜਿਵੇਂ ਉਹ ਡਾਕਟਰ ਅਰਦਾਸ ਕਰਦਾ ਸੀਗਾ, ਚਲੋ ਉਹ ਤਾਂ ਫਿਰ ਗੁਰਮੁਖ ਬਣ ਗਿਆ, ਉਹ ਤਾਂ ਬਾਅਦ ਵਿੱਚ ਉਹਦਾ ਜੀਵਨ ਬਦਲ ਗਿਆ। ਇਸ ਤਰ੍ਹਾਂ ਮੇਰੇ ਕਹਿਣ ਦਾ ਭਾਵ ਤਾਂ ਇਹ ਆ ਵੀ ਕਈ ਵਾਰੀ ਸਾਡੀ ਅਰਦਾਸ ਠੀਕ ਨਹੀਂ ਹੁੰਦੀ। ਅਸੀਂ ਕਹਿ ਦਿੰਦੇ ਹਾਂ ਕਿ ਇਹ ਅਰਦਾਸ ਸਾਡੀ ਪੂਰੀ ਹੋਣੀ ਚਾਹੀਦੀ ਆ, ਪਰ ਹੁਕਮ ਵਿੱਚ ਕੀ ਆ ਪਰਮੇਸ਼ਰ ਦੇ ਉਹ ਅਸੀਂ ਸਮਝ ਨਹੀਂ ਪਾਉਂਦੇ। ਇਸ ਕਰਕੇ ਸਾਡੇ ਮਨ ਦੇ ਅੰਦਰ ਨਾ ਬਹੁਤ ਬੂਹੇ ਬਾਰੀਆਂ, ਝਰੋਖੇ ਆ, ਦਰਵਾਜ਼ੇ ਆ ਜਿਹੜੇ ਖੁੱਲ੍ਹਦੇ ਤੇ ਬੰਦ ਹੁੰਦੇ ਰਹਿੰਦੇ ਆ, ਤੇ ਮਨ ਜਿਹੜਾ ਸਾਡਾ ਵੱਡਾ ਹੋ ਜਾਂਦਾ, ਕਦੇ ਛੋਟਾ ਹੋ ਜਾਂਦਾ। ਕਦੇ ਅਸੀਂ ਬਹੁਤ ਵੱਡੀਆਂ ਗੱਲਾਂ ਕਰਦੇ ਹਾਂ, ਕਦੇ ਢਹਿੰਦੀ ਕਲਾ 'ਚ ਹੋ ਜਾਂਦੇ ਹਾਂ, ਕਦੇ ਚੜ੍ਹਦੀ ਕਲਾ 'ਚ ਆਪਾਂ ਨੂੰ ਲੱਗਦਾ ਵੀ ਅਸੀਂ ਹੈਗੇ ਹਾਂ, ਪਰ ਅਸਲ ਦੇ ਵਿੱਚ ਸਾਨੂੰ ਅਰਦਾਸ ਕਰਨੀ ਆਉਂਦੀ ਹੋਈ ਨਹੀਂ ਹੈਗੀ। ਤੇ ਗੁਰੂ ਮਹਾਰਾਜ ਜੀ ਕਹਿੰਦੇ ਆ, ਬਿਨ ਸਤਿਗੁਰ ਸੇਵੇ ਕੋਈ ਨਾ ਪਾਵੈ, ਗੁਰ ਕਿਰਪਾ ਤੇ ਪਾਵਣਿਆ। ਸਤਿਗੁਰ ਸੇਵੈ ਸੋ ਜਨ ਸੋਹੈ। ਜਿਹੜੇ ਗੁਰੂ ਦੀ ਸ਼ਰਨ ਪੈਂਦੇ ਆ ਉਹ ਸੋਹਣੇ ਜੀਵਨ ਵਾਲੇ ਬਣ ਜਾਂਦੇ ਆ। ਤੇ ਅੰਮ੍ਰਿਤ ਨਾਮ ਅੰਤਰ ਮਨ ਮੋਹੈ, ਉਹਨਾਂ ਦੇ ਅੰਦਰ ਵਾਹਿਗੁਰੂ ਦਾ ਨਾਮ ਹੋ ਜਾਂਦਾ, ਉਹ ਗੁਰੂ ਵਾਲੇ ਹੋ ਜਾਂਦੇ ਆ। ਇਹ ਜੋ ਵੀ ਆਪਾਂ ਨੂੰ ਪ੍ਰਾਪਤ ਹੁੰਦਾ ਬਹੁਤ ਵੱਡੀ ਕਿਰਪਾ ਨਾਲ ਹੁੰਦਾ, ਗੁਰੂ ਦੀ ਰਹਿਮਤ ਨਾਲ ਹੁੰਦਾ। ਜੇ ਆਪਾਂ ਕਹਿੰਦੇ ਉਹ ਬੰਦੇ ਤੇ ਬਾਹਲੀ ਮਿਹਰ ਆ, ਬਹੁਤ ਕਿਸਮਤ ਉਹਦੀ ਤੇਜ਼ ਆ, ਗੁਰੂ ਦੀ ਰਹਿਮਤ ਨਾਲ ਹੀ ਕਿਸਮਤ ਬਣਦੀ ਆ। ਗੁਰੂ ਦੀ ਰਹਿਮਤ ਨਹੀਂ ਤਾਂ ਕਿਸਮਤ ਕੀ ਕਰੂਗੀ? ਇਸ ਕਰਕੇ ਸਭਨਾ ਉੱਪਰ ਨਦਰ ਪ੍ਰਭ ਤੇਰੀ, ਰੱਬ ਦੀ ਸਾਰਿਆਂ ਤੇ ਹੀ ਰਹਿਮਤ ਆ। ਬਸ ਇੰਨੀ ਕੁ ਗੱਲ ਆ ਵੀ ਕਈਆਂ ਤੇ ਬਹੁਤੀ ਆ ਤੇ ਕਈਆਂ ਤੇ ਘੱਟ ਆ। ਉਹ ਕਿਉਂ ਆ, ਵੱਧ ਘੱਟ ਕਿਉਂ ਆ? ਉਹਦੇ ਲਈ ਆਪਣੀ ਪਾਤਰਤਾ ਵਧਾਉਣੀ ਪੈਂਦੀ ਆ, ਉਹਦੇ ਲਈ ਨਾਮ ਸਿਮਰਨ ਕਰਨਾ ਪੈਂਦਾ, ਉਹਦੇ ਲਈ ਭਗਤੀ ਕਰਨੀ ਪੈਂਦੀ ਆ। ਭਗਤੀ ਨਾਲ ਹੀ ਰਾਜ ਮਿਲਦਾ। ਰਾਜ ਜਦੋਂ ਬੰਦੇ ਨੂੰ ਮਿਲ ਜਾਂਦਾ ਤੇ ਬੰਦਾ ਭੁੱਲ ਜਾਂਦਾ ਪਰਮੇਸ਼ਰ ਨੂੰ, ਫਿਰ ਉਹਨੂੰ ਨਰਕ ਵੀ ਮਿਲਦਾ। ਤਾਂ ਮਹਾਂਪੁਰਖਾਂ ਦਾ ਜੀਵਨ ਥੋੜ੍ਹਾ ਹੋਰ ਤਰ੍ਹਾਂ ਦਾ ਹੁੰਦਾ। ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਨ, ਹਰ ਜਨ ਹਰਿ ਅੰਤਰ ਨਹੀਂ ਨਾਨਕ ਸਾਚੀ ਮਾਨ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਆ ਇਹ। ਤਾਂ ਇਹ ਉਹ ਸਾਧੂ ਆ ਜਿਹੜੇ ਰਾਮ ਦੇ ਵਿੱਚ ਰੰਗੇ ਰਹਿੰਦੇ ਆ, ਉਹਨਾਂ ਦੀ ਗੱਲ ਆ ਗੁਰੂ ਤੇਗ ਬਹਾਦਰ ਜੀ ਕਰ ਰਹੇ। ਰੱਬ ਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਹੁੰਦਾ। ਪਰ ਕਈ ਵਾਰੀ ਅਸੀਂ ਕਹਿੰਦੇ ਸਾਡੇ ਤੇ ਕਿਰਪਾ ਨਹੀਂ ਹੁੰਦੀ। ਅਸੀਂ ਜੇ ਦੂਜਿਆਂ ਦਾ ਨੁਕਸਾਨ ਕਰਨਾ ਚਾਹਾਂਗੇ ਤਾਂ ਹਮੇਸ਼ਾ ਸਾਡਾ ਨੁਕਸਾਨ ਹੋਊਗਾ। ਜਿਹੜਾ ਬੰਦਾ ਸਹੀ ਢੰਗ ਨਾਲ ਸੋਚਦਾ ਹੀ ਨਹੀਂ, ਉਹਦੇ ਕਰਮ ਹੀ ਠੀਕ ਨਹੀਂ ਹੈਗੇ। ਭਾਵੇਂ ਉਹ ਹੱਥਾਂ ਨਾਲ ਕੁਝ ਕਰੀ ਜਾਂਦਾ, ਸੋਚ ਬੰਦੇ ਦੀ ਸੋਚਣਾ ਇਹ ਵੀ ਇੱਕ ਕਰਮ ਆ। ਬੰਦਾ ਇਹਨੂੰ ਕਰਮ ਹੀ ਨਹੀਂ ਸਮਝਦਾ। ਕਈ ਵਾਰੀ ਅਸੀਂ ਕਹਿੰਦੇ ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਮੇਰਾ ਮਾੜਾ ਕਿਉਂ ਹੋ ਰਿਹਾ, ਮੇਰਾ ਬੁਰਾ ਕਿਉਂ ਹੋ ਰਿਹਾ। ਅਸਲ ਦੇ ਵਿੱਚ ਜੇਕਰ ਤੁਹਾਡੀ ਸੋਚ ਗਲਤ ਆ, ਭਾਵੇਂ ਤੁਸੀਂ ਕਿਸੇ ਦਾ ਬੁਰਾ ਨਹੀਂ ਕਰ ਰਹੇ, ਸੋਚ ਵੀ ਇੱਕ ਕਰਮ ਆ, ਸੋਚਣਾ ਵੀ ਕੁਝ ਕਰਨਾ ਹੀ ਆ ਨਾ, ਤਾਂ ਕਰਮ ਆ। ਤਾਂ ਆਪਣੇ ਸਮਝਣ ਦੀ, ਆਪਣੇ ਸੋਚਣ ਦੀ, ਕਰਨ ਦੀ ਜਿਹੜੀ ਉਹ ਸਮਰੱਥਾ ਹੈ, ਉਹ ਗੁਰੂ ਵਾਲੀ ਹੋਣੀ ਚਾਹੀਦੀ ਹੈ। ਜੋ ਗੁਰੂ ਦੱਸਦਾ ਉਵੇਂ ਹੋਣੀ ਚਾਹੀਦੀ ਹੈ। ਉਹ ਬਿਲਕੁਲ ਜਿਵੇਂ ਸਾਡੇ ਗੁਰੂਆਂ ਦਾ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ ਸਿਧਾਂਤ ਆ, ਸੱਚੀ ਸੁੱਚੀ ਕਿਰਤ ਕਰਨੀ, ਇਹ ਹੋਣੀ ਚਾਹੀਦੀ ਆ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਆ, ਸਾਨੂੰ ਸਿਧਾਂਤ ਦਿੱਤੇ ਆ। ਕਈ ਵਾਰੀ ਸਾਨੂੰ ਸਾਡਾ ਮਨ ਜਿਹੜਾ ਤੇ ਉਹਦੇ ਅੰਦਰੋਂ ਆਵਾਜ਼ਾਂ ਵੀ ਆਉਂਦੀਆਂ ਨੇ ਵੀ ਆਹ ਕਰ ਲਾ, ਬੁਰਾ ਕੰਮ ਅਸੀਂ ਜਦੇ ਕਰ ਲੈਂਦੇ ਹਾਂ। ਪਰ ਕੀ ਹੁੰਦਾ, ਕਈ ਵਾਰੀ ਆਤਮਾ ਕਹਿੰਦੀ ਭਾਈ ਆਹ ਕੰਮ ਨਾ ਕਰ, ਉਦੋਂ ਅਸੀਂ ਭਾਵ ਦੀ ਸੁਣਦੇ ਹੀ ਨਹੀਂ ਹੈਗੇ, ਫਿਰ ਅਸੀਂ ਕਰ ਦਿੰਦੇ ਹਾਂ। ਤਾਂ ਸਾਨੂੰ ਇੱਕ ਵਾਰੀ ਤਾਂ ਸੰਕੇਤ ਮਿਲਦਾ ਵੀ ਆਹ ਕੰਮ ਬੰਦਿਆ ਤੂੰ ਨਾ ਕਰ, ਪਰ ਬੰਦਾ ਸਮਝਦਾ ਨਹੀਂ, ਬੰਦਾ ਮੰਨਦਾ ਨਹੀਂ। ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦੇ ਬਚਨ ਆ, ਸਤਿਗੁਰ ਸਭਨਾ ਦਾ ਭਲਾ ਮਨਾਏ ਦਾ, ਤਿਸ ਦਾ ਬੁਰਾ ਕਿਉਂ ਹੋਏ। ਸਤਿਗੁਰੂ ਦਾ ਬੁਰਾ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਤਾਂ ਸਾਰਿਆਂ ਦਾ ਭਲਾ ਸੋਚਦੇ ਆ। ਸਤਿਗੁਰ ਨੂੰ ਜਿਹਾ ਕੋ ਇੱਛਦਾ ਤੇਹਾ ਫਲ ਪਾਏ ਕੋਏ। ਸੱਚੇ ਗੁਰੂ ਵੱਲ ਭਾਵਨਾ ਬਣਾ ਕੇ, ਜਿਹੋ ਜਿਹੀ ਭਾਵਨਾ ਲੈ ਕੇ ਗੁਰੂ ਕੋਲ ਕੋਈ ਜਾਂਦਾ, ਉਹੋ ਜਿਹਾ ਫਲ ਉਹਨੂੰ ਮਿਲ ਜਾਂਦਾ। ਗੱਲ ਇਹ ਆ, ਨਾਨਕ ਕਰਤਾ ਸਭ ਕਿਛ ਜਾਣਦਾ, ਜਿੱਦੋਂ ਕਿਛ ਗੁੱਝਾ ਨਾ ਹੋਏ।
ਵਾਹਿਗੁਰੂ ਸਾਰਿਆਂ ਗੱਲਾਂ ਨੂੰ ਜਾਣਦਾ, ਉਹ ਤੋਂ ਕੋਈ ਗੱਲ ਲੁਕਾਈ ਨਹੀਂ ਜਾ ਸਕਦੀ, ਕੀ ਅੰਦਰਲੀ ਕੀ ਬਾਹਰਲੀ, ਕੀ ਗੁਪਤ। ਆਪਾਂ ਕਹਿੰਦੇ ਗੁਪਤ ਰੂਪ 'ਚ ਕੰਮ ਕਰ ਲਿਆ ਮੈਂ, ਆਪ ਪਰਦੇ 'ਚ ਕੰਮ ਕਰ ਲਿਆ ਵੀ ਰੱਬ ਨੂੰ ਕਿਹੜਾ ਪਤਾ ਲੱਗਾ। ਇਹੀ ਸਭ ਤੋਂ ਵੱਡੀ ਭੁੱਲ ਆ। ਇਹੀ ਆਪਾਂ ਨੂੰ ਪਤਾ ਨਹੀਂ ਕਿ ਰੱਬ ਵੇਖ ਰਿਹਾ। ਅਸੀਂ ਆਪਦਾ ਜਿਹੜਾ ਜੀਵਨ ਆ ਬਹੁਤ ਭੀੜ ਤੇ ਸ਼ੋਰ ਸ਼ਰਾਬੇ ਵਿੱਚ ਗੁਜ਼ਾਰਦੇ ਹਾਂ। ਸਾਨੂੰ ਲੱਗਦਾ ਵੀ ਅਸੀਂ ਕੁਝ ਕੰਮ ਪਰਦੇ 'ਚ ਕਰਦੇ ਹਾਂ, ਪਤਾ ਨਹੀਂ ਲੱਗਦੇ ਪਰਮੇਸ਼ਰ ਨੂੰ। ਇਹੀ ਗੁਰੂ ਰਾਮਦਾਸ ਜੀ ਕਹਿੰਦੇ ਭੁੱਲ ਆ, ਇਹੀ ਪਾਪ ਆ। ਇਸੇ ਕਰਕੇ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਅਸੀਂ ਰੱਬ ਨੂੰ ਹਾਜ਼ਰ ਨਾਜ਼ਰ ਨਹੀਂ ਮੰਨਦੇ। ਜਦੋਂ ਤੱਕ ਨਹੀਂ ਮੰਨਦੇ ਉਹਨੂੰ, ਗੁਰੂ ਨੂੰ ਪੂਰਾ ਨਹੀਂ ਮੰਨਦੇ, ਗੁਰੂ ਨੂੰ ਗੁਰੂ ਕਰਕੇ ਨਹੀਂ ਮੰਨਦੇ, ardas ਕਿਵੇਂ ਪੂਰੀ ਹੋ ਜਾਏਗੀ ਜੀ? ਨਹੀਂ ਹੋਵੇਗੀ। ਤਾਂ ਇਹ ਥੋੜ੍ਹੀਆਂ ਗੱਲਾਂ ਹਨ ਕੀਮਤੀ ਜਿਹੜੀਆਂ ਤੁਸੀਂ ਧਿਆਨ ਵਿੱਚ ਲਿਆਉਣੀਆਂ ਹਨ। ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਅਰਦਾਸ ਪੂਰੀ ਹੋਵੇ, ਫੇਰ ਹੀ ਉਹ ਪੂਰੀ ਹੋਣੀ ਆ ਜੀ। ਨਹੀਂ ਤਾਂ ਗੁਰੂ ਸਾਹਿਬ ਜੀ ਕਹਿ ਦਿੰਦੇ ਆ ਵੀ ਅਧੂਰੀ ਸ਼ਰਧਾ, ਅਧੂਰਾ ਗਿਆਨ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹਨ ਇਹਨਾਂ ਨੂੰ ਆਪਾਂ ਪੂਰਾ ਕਿਵੇਂ ਕਹਿ ਸਕਦੇ ਹਾਂ? ਬੰਦੇ ਦੀ ਸੋਚ ਜਿਹੜੀ ਆ ਉਹ ਸਹੀ ਹੋਣੀ ਚਾਹੀਦੀ ਆ। ਗੁਰਮੁਖ ਪਿਆਰਿਓ, ਤਲਾਕ ਜਿਹੜਾ ਹੈ ਉਹ ਪਹਿਲਾਂ ਮਨ 'ਚ ਵਾਪਰਦਾ, ਮੁਕੱਦਮਾ ਬਾਅਦ 'ਚ ਚਲਾਉਂਦਾ ਬੰਦਾ। ਤਲਾਕ ਉਹਨਾਂ ਵਿਆਹਾਂ ਵਿੱਚ ਹੀ ਹੁੰਦੇ ਆ ਜਿੱਥੇ ਵਿਆਹ ਵੀ ਗਲਤ ਹੋਏ ਹੁੰਦੇ ਆ। ਇਹ ਚੀਜ਼ਾਂ ਹੁੰਦੀਆਂ ਨਾ। ਤਾਂ ਕਹਿਣ ਦਾ ਭਾਵ ਆਪਾਂ ਸੋਚਦੇ ਹਾਂ ਵੀ ਆਹ ਕੰਮ ਮੈਂ ਕਰੂੰਗਾ ਕਰੂੰਗਾ, ਫਿਰ ਆਪਾਂ ਕਰ ਦਿੰਦੇ ਹਾਂ। ਤਾਂ ਇਹ ਮਹਾਂਪੁਰਖਾਂ ਦੇ ਬਚਨ ਆ ਵੀ ਰੱਬ ਦੀ ਮਿਹਰ ਉਹਨਾਂ 'ਤੇ ਹੁੰਦੀ ਆ ਜਿਹੜੇ ਰੱਬ ਦੇ ਬੰਦੇ ਹੁੰਦੇ ਆ, ਜਿਹੜੇ ਉਹਦੇ ਉਹ ਪੁੱਤਰ ਬਣ ਜਾਂਦੇ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਉਹਦੇ ਪਿਆਰੇ ਪੁੱਤਰ, ਉਹਦੇ ਸਿਆਣੇ ਪੁੱਤਰ, ਉਹਦੇ ਲਾਇਕ ਪੁੱਤਰ, ਉਹਦੀਆਂ ਲਾਇਕ ਧੀਆਂ। ਤਾਂ ਤੁਸੀਂ ਜੇ ਗੁਰੂ ਦੇ ਲਾਇਕ ਪੁੱਤਰ ਬਣੋਗੇ, ਤੁਹਾਡੇ 'ਤੇ ਆਪੇ ਹੀ ਕਿਰਪਾ ਹੋ ਜਾਣੀ। ਜਿਹੜੇ ਪਿਤਾ ਨੂੰ ਪਤਾ ਹੋਵੇ ਆਹ ਮੇਰਾ ਪੁੱਤਰ ਲਾਇਕ ਆ, ਯੋਗ ਆ, ਉਹਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਆ, ਉਹ ਆਪੇ ਹੀ ਖੁਸ਼ੀਆਂ ਲੈ ਲੈਂਦਾ ਹੁੰਦਾ ਬੱਚਾ। ਤਾਂ ਗੁਰੂ ਵਾਲੇ ਬਣੋ, ਇਹੀ ਸਿੱਖਿਆ ਸਾਨੂੰ ਮਿਲਦੀ ਆ। ਮਹਾਂਪੁਰਖਾਂ ਦੇ ਜੀਵਨ ਵਿੱਚੋਂ ਬੜਾ ਕੁਝ ਸਿੱਖਣ ਨੂੰ ਮਿਲ ਜਾਂਦਾ। ਉਹ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ। ਸਾਨੂੰ ਭਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਨਾ ਚਾਹੀਦਾ, ਪੜ੍ਹਨਾ ਹੀ ਨਹੀਂ ਚਾਹੀਦਾ, ਸੁਣਨਾ ਚਾਹੀਦਾ, ਸੁਣਨਾ ਹੀ ਨਹੀਂ ਚਾਹੀਦਾ, ਸਮਝਣਾ ਚਾਹੀਦਾ, ਸਮਝਣਾ ਹੀ ਨਹੀਂ ਚਾਹੀਦਾ, ਜ਼ਿੰਦਗੀ ਵਿੱਚ ਲੈ ਕੇ ਵੀ ਆਉਣਾ ਚਾਹੀਦਾ। ਤਾਂ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ, ਗੁਰੂ ਤੋਂ ਬਿਨਾਂ ਗਤੀ ਨਹੀਂ ਹੋ ਸਕਦੀ। ਭੁੱਲ ਚੁੱਕ ਦੀ ਖਿਮਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।